ਸਰ, ਹੁਣ ਦੀ ਜੇ ਮੈਂ ਗੱਲ ਕਰਾਂ ਤੇ 1000 1100 ਦੇ ਕਰੀਬ ਜਿਹੜਾ ਵਾ ਬਰਡ ਆ ਚੁੱਕਾ ਆ। ਔਰ ਘੱਟ ਦੀ ਸਰ ਜੇ ਗੱਲ ਕਰੀਏ ਤੇ ਉਹਦਾ ਮੁੱਖ ਕਾਰਨ ਕਲਾਈਮੇਟ ਹੈਗਾ, ਐਨਵਾਇਰਮੈਂਟ ਆ। ਕਲਾਈਮੇਟ ਦੇਖੋ, ਹਾਲੇ ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਸਰਦੀ ਜਿਹੜੀ ਆ ਉਹ ਆ ਚੁੱਕੀ ਹੁੰਦੀ ਸੀ, ਹਾਲੇ ਜਿਹੜੀ ਆ ਪੂਰੀ ਚੰਗੀ ਤਰੀਕੇ ਦੇ ਨਾਲ ਜਿਹੜੀ ਸਰਦੀ ਨਹੀਂ ਆਈ। ਇਸ ਕਰਕੇ ਜਿਹੜੇ ਆ ਗਰਮੀ ਦਾ ਜਿਹੜਾ ਥੋੜ੍ਹਾ ਮੌਸਮ ਚੱਲ ਰਿਹਾ ਵਾ, ਬਰਡ ਘੱਟ ਆਏ ਨੇ। ਔਰ ਇਹ ਰਸ਼ੀਆ, ਚਾਈਨਾ, ਸਾਈਬੇਰੀਆ ਤੋਂ ਆਉਂਦੇ ਨੇ, ਜਿਨ੍ਹਾਂ ਦੇਸ਼ਾਂ ਦੇ ਵਿੱਚ ਬਰਫ਼ ਪੈ ਜਾਂਦੀ ਆ। ਜਦੋਂ ਉੱਥੇ ਬਰਫ਼ ਪੈਣੀ ਸਟਾਰਟ ਹੋ ਜਾਏਗੀ, ਜਿਵੇਂ ਜਿਵੇਂ ਉੱਥੇ ਬਰਫ਼ ਵੱਧਦੀ ਜਾਏਗੀ, ਇਹਨਾਂ ਬਰਡਸ ਨੂੰ ਉੱਥੇ ਖਾਣ ਲਈ ਨਹੀਂ ਮਿਲੇਗਾ ਤੇ ਇਹ ਜਿਹੜੇ ਉੱਥੋਂ ਮੂਵ ਹੋ ਕੇ, ਮਾਈਗ੍ਰੇਟ ਹੋ ਕੇ ਸਾਡੇ ਇੱਥੇ ਜਿਹੜੇ ਆ ਪੰਜਾਬ ਦੇ ਵਿੱਚ, ਕੇਸ਼ੋਪੁਰ ਦੇ ਵਿੱਚ ਜਿਹੜੇ ਆ ਆ ਜਾਣਗੇ। ਹਾਲੇ ਸਰ ਜੇ ਮੈਂ ਗੱਲ ਕਰਾਂ ਤੇ ਕੋਈ 6-7 ਸਪੀਸੀਜ਼ ਜਿਹੜੀਆਂ ਵਾ ਬਰਡਸ ਦੀਆਂ ਇੱਥੇ ਆ ਚੁੱਕੀਆਂ ਵਾ। ਸਭ ਤੋਂ ਪਹਿਲੇ ਨੰਬਰ ਤੇ ਬਲੈਕ ਕੂਟ ਇੱਕ ਬਰਡ ਆ, ਕਾਮਨ ਕੂਟ ਵੀ ਉਹਨੂੰ ਕਹਿੰਦੇ ਆ, ਬਲੈਕ ਕਲਰ ਦਾ ਹੀ ਹੁੰਦਾ। ਸਭ ਤੋਂ ਪਹਿਲਾਂ ਜਿਹੜਾ ਵਾ ਉਹ ਬਰਡ ਇੱਥੇ ਆਉਂਦਾ ਵਾ, ਉੱਥੋਂ ਸਾਨੂੰ ਵੀ ਪਤਾ ਚੱਲ ਜਾਂਦਾ ਕਿ ਜਿਹੜਾ ਮਾਈਗ੍ਰੇਸ਼ਨ ਪੀਰੀਅਡ ਸਟਾਰਟ ਹੋ ਗਿਆ। ਇਸ ਤੋਂ ਇਲਾਵਾ ਇੱਥੇ ਗੱਲ ਕਰੀਏ, ਨਾਰਦਰਨ ਸ਼ਾਵਲਰ ਆ ਚੁੱਕਾ ਆ, ਗੈਡਵਾਲ ਆ ਚੁੱਕਾ ਆ, ਇੱਕ ਬਰਡ ਹੁਣੇ ਆਪਾਂ ਇੱਥੇ ਦੇਖਿਆ ਸੀਗਾ, ਵੂਲੀ ਨੈਕ ਸਟ੍ਰੋਕ, ਉਹ ਆ ਚੁੱਕਾ ਆ, ਸਪੋਟ ਬਿਲ ਡੱਕ ਆ, ਡੈਪਚਿਕ ਬਰਡ ਆ, ਹੋਰ ਵੀ ਇੱਕ ਦੋ ਪ੍ਰਜਾਤੀ ਆ, ਯਾਨੀ ਕਿ ਟੋਟਲ ਜਿਹੜੀਆਂ 6-7 ਪ੍ਰਜਾਤੀਆਂ ਹੁਣ ਇੱਥੇ ਆ ਚੁੱਕੀਆਂ ਨੇ।
ਕਿੰਨੀਆਂ ਕੁ ਪ੍ਰਜਾਤੀਆਂ ਆਉਂਦੀਆਂ ਹਰ ਸਾਲ?
ਜੇ ਸਰ ਪਿਛਲੇ ਸਾਲਾਂ ਦੀ ਮੈਂ ਗੱਲ ਕਰਾਂ ਤੇ ਲਗਭਗ ਆਪਾਂ ਜਿਹੜੀਆਂ ਲਾਸਟ ਈਅਰ ਵੀ ਜੇ ਮੈਂ ਗੱਲ ਕਰਾਂ ਤੇ 90 ਸਪੀਸੀਜ਼ ਜਿਹੜੀਆਂ ਵਾ ਆਪਾਂ ਇੱਥੇ ਜਿਹੜੀਆਂ ਵਾ ਉਹ ਸੈਂਸਸ ਕੀਤੀਆਂ ਸੀਗੀਆਂ। ਇਹ ਜਿਹੜੀ ਆ ਇੱਥੇ ਜਿਹੜੀ ਸੈਂਸਸ ਚੱਲਦੀ ਆ, ਉਹਦੇ ਦੌਰਾਨ ਇਹ ਅਪਰੋਕਸੀਮੇਟ ਹੁੰਦੀ ਆ 15,000 ਤੋਂ ਲੈ ਕੇ 25,000 ਦੇ ਵਿੱਚ ਵਿੱਚ ਜਿਹੜੇ ਆ ਬਰਡ ਜਿਹੜੇ ਆ ਸੈਂਸਸ ਕੀਤੇ ਜਾਂਦੇ ਆ ਇੱਥੇ।
ਇਹਨਾਂ ਵਿੱਚੋਂ ਕੋਈ ਐਸੇ ਜਾਨਵਰ, ਮਤਲਬ ਪੰਛੀ ਵੀ ਹੋਣਗੇ ਜਿਹੜੇ ਵੱਖਰੀ ਜਿਹੀ ਕੁਆਲਿਟੀ ਦੇ ਮਾਲਕ ਹੋਣਗੇ, ਕੋਈ ਖਾਸੀਅਤ ਹੁੰਦੀ ਹੋਏਗੀ ਕੁਦਰਤੀ ਉਹਨਾਂ 'ਚ?
ਇੱਕ ਸਰ ਬਰਡ ਆ ਕਾਮਨ ਕ੍ਰੇਨ, ਉਹ ਪੰਜਾਬ ਦੇ ਵਿੱਚ ਸਿਰਫ ਇੱਥੇ ਸ਼ਾਲਾ ਪੱਤਣ ਸਾਡੇ ਕੋਲ ਵੈਟਲੈਂਡ ਹੈ, ਛੋਟਾ ਏਰੀਆ, ਉੱਥੇ ਆਉਂਦਾ ਆ। ਇਸ ਤੋਂ ਇਲਾਵਾ ਇੱਕ ਸਾਰਸ ਕ੍ਰੇਨ ਬਰਡ ਆ, ਉਹ ਹਮੇਸ਼ਾ ਪੇਅਰ ਦੇ ਵਿੱਚ ਹੀ ਰਹਿੰਦਾ ਆ। ਔਰ ਅੱਜ ਤੋਂ ਕੋਈ 5-6 ਸਾਲ ਪਹਿਲਾਂ ਇੱਕ ਪੇਅਰ ਆਇਆ ਸੀਗਾ ਇੱਥੇ ਔਰ ਉਹ ਇੱਥੇ ਹੀ ਰੈਜ਼ੀਡੈਂਟ ਹੋ ਗਿਆ, ਉਹ ਵਾਪਸ ਹੀ ਨਹੀਂ ਗਿਆ। ਉਹਨੇ ਆਪਣੇ ਆਪ ਨੂੰ ਇੱਥੋਂ ਦੇ ਐਨਵਾਇਰਮੈਂਟ ਦੇ ਵਿੱਚ, ਕਲਾਈਮੇਟ ਦੇ ਵਿੱਚ ਆਪਣੇ ਆਪ ਨੂੰ ਢਾਲ ਲਿਆ। ਹੋਰ ਜੇ ਗੱਲ ਕਰਾਂ ਤੇ ਇਸ ਤੋਂ ਇਲਾਵਾ ਇੱਕ ਬਰਡ ਆ ਜਿਹੜਾ ਕਿ ਜਿਹਦਾ ਨਾਂ ਆ ਬਾਰ ਹੈਡਡ ਗੂਜ਼। ਆਪਾਂ ਦੇਖਦੇ ਹਾਂ ਕਿ ਮਾਊਂਟ ਐਵਰੈਸਟ ਦੇ ਉੱਤੇ ਜਿਹੜੇ ਆ ਲੋਕ ਐਡਵੈਂਚਰ ਕਰਨ ਜਾਂਦੇ ਆ, ਉਹਦੀ ਚੋਟੀ ਦੇ ਉੱਤੇ ਜਿਹੜਾ ਵਾ ਸ਼ਿਖਰ ਕਰਦੇ ਆ ਉਹਨੂੰ, ਤੇ ਪਰ ਮਾਊਂਟ ਐਵਰੈਸਟ ਤੇ ਚੜ੍ਹਦਿਆਂ ਵੀ ਇੱਕ ਲੈਵਲ ਇੱਦਾਂ ਦਾ ਆ ਜਾਂਦਾ ਹੈ ਕਿ ਉੱਥੇ ਆਕਸੀਜਨ ਨਹੀਂ ਹੁੰਦੀ, ਜ਼ੀਰੋ ਹੋ ਜਾਂਦੀ ਆ ਤੇ ਆਕਸੀਜਨ ਸਿਲੰਡਰ ਵੀ ਨਾਲ ਕੈਰੀ ਕਰਨਾ ਪੈਂਦਾ। ਬਟ ਇਹ ਬਰਡ ਆ ਬਾਰ ਹੈਡਡ ਗੂਸ, ਜਿਹੜਾ ਕਿ ਮਾਊਂਟ ਐਵਰੈਸਟ ਦੇ ਚੋਟੀ ਦੇ ਉੱਪਰੋਂ ਦੀ ਫਲਾਈ ਕਰਕੇ ਆਉਂਦਾ। ਕੁਦਰਤ ਨੇ ਇਹਨੂੰ ਇੱਦਾਂ ਦਾ ਬਣਾਇਆ, ਦੇਖੋ ਉੱਥੇ ਆਕਸੀਜਨ ਵੀ ਨਹੀਂ ਹੈਗੀ, ਬਟ ਫਿਰ ਵੀ ਆਕਸੀਜਨ ਤੋਂ ਬਿਨਾਂ ਇਹ ਬਰਡ ਜਿਹੜਾ ਫਲਾਈ ਕਰਕੇ ਸਾਡੇ ਇੱਥੇ ਕੇਸ਼ੋਪੁਰ ਦੇ ਵਿੱਚ ਆਉਂਦਾ ਹੈ ਔਰ ਇਹ ਬਰਡ ਜਿਹੜਾ ਹੈ ਨਵੰਬਰ ਦੇ ਲਾਸਟ ਤੱਕ ਸਾਡੇ ਕੋਲ ਇੱਥੇ ਆ ਜਾਏਗਾ।
ਸਾਈਬੇਰੀਆ ਦੇ ਵਿੱਚ ਸਰ ਇਹ ਹੁੰਦਾ ਹੈ ਬਰਡ। ਵਿਜ਼ਟਰਸ ਵਾਸਤੇ ਦੇਖੋ ਸਰ, ਸਾਡੇ ਡਿਪਾਰਟਮੈਂਟ ਵੱਲੋਂ ਜਿਹੜੇ ਇਹਨਾਂ ਦੇ ਜਿਹੜਾ ਇਹ ਪੌਂਡਸ ਹੈਗੇ ਆ ਬਰਡਸ ਵਾਸਤੇ ਜਿਹੜੇ ਉਹ ਸਾਫ਼ ਕਰਵਾਏ ਜਾਂਦੇ ਆ। ਪਲੱਸ ਜਿਹੜੇ ਰਸਤੇ ਨੇ, ਜਿਨ੍ਹਾਂ ਰਸਤਿਆਂ ਦੇ ਉੱਤੇ ਚੱਲ ਕੇ ਇੱਕ ਵਿਜ਼ਿਟਰ ਨੇ, ਟੂਰਿਸਟ ਨੇ ਬਰਡਸ ਨੂੰ ਵਾਚ ਕਰਨਾ ਆ, ਉਹ ਰਸਤਿਆਂ ਦੀ ਸਫਾਈ ਕਰਵਾਈ ਜਾਂਦੀ ਆ ਔਰ ਕਰਵਾਈ ਵੀ ਹੋਈ, ਜਿੱਦਾਂ ਤੁਸੀਂ ਆਏ ਜਿੱਥੇ ਦੇਖਿਆ ਤੁਸੀਂ। ਇਸ ਤੋਂ ਇਲਾਵਾ ਸਾਡੇ ਕੋਲ ਇੰਟਰਪ੍ਰੀਟੇਸ਼ਨ ਸੈਂਟਰ ਹੈਗਾ ਇੱਕ ਬਣਿਆ ਹੋਇਆ, ਉੱਥੇ ਬਰਡਸ ਬਾਰੇ ਮੈਨੂਅਲ ਇਨਫੋਰਮੇਸ਼ਨ ਦਿੱਤੀ ਗਈ ਆ, ਪੋਸਟਰਸ ਲੱਗੇ ਹੋਏ ਆ, ਬੋਰਡ ਲੱਗੇ ਹੋਏ ਆ ਬਰਡਸ ਦੀ, ਕਿੱਥੋਂ ਬਰਡ ਆਉਂਦਾ ਆ, ਕੀ ਬਰਡ ਦਾ ਨਾਮ ਆ, ਕਿੱਦਾਂ ਦਾ ਉਹ ਦਿਖਦਾ, ਉਹਦੀ ਫੋਟੋਗ੍ਰਾਫ ਆ। ਇੱਕ ਵਿਜ਼ਟਰ ਉੱਥੋਂ ਵੇਖ ਕੇ ਇੱਥੇ ਛੰਭ ਦੇ ਵਿੱਚ ਆ ਕੇ ਉਸ ਬਰਡ ਨੂੰ ਜਿਹੜਾ ਵਾ ਅੱਖੀਂ ਵੇਖ ਸਕਦਾ।
ਕਿੰਨੇ ਏਰੀਏ 'ਚ ਫੈਲਿਆ ਔਰ ਪੰਛੀਆਂ ਦੀ ਸਾਂਭ ਸੰਭਾਲ ਲਈ, ਰੱਖ ਰਖਾਵ ਲਈ ਕੀ ਕੁਝ ਕਰਨਾ ਪੈਂਦਾ?
ਇਹ ਜਿਹੜਾ ਛੰਭ ਆ ਸਰ, ਪੰਜ ਪਿੰਡਾਂ ਦੀ ਜਿਹੜੀ ਇਹ ਲੈਂਡ ਆ ਔਰ 850 ਏਕੜ ਦੇ ਵਿੱਚ ਇਹ ਛੰਭ ਫੈਲਿਆ ਹੋਇਆ। ਔਰ ਇਹਨਾਂ ਦੀ ਜੇ ਦੇਖ ਰੇਖ ਦੀ ਗੱਲ ਕਰੀਏ ਤੇ ਸਾਡੀਆਂ ਡਿਪਾਰਟਮੈਂਟ ਵੱਲੋਂ ਟੀਮਸ ਬਣੀਆਂ ਹੋਈਆਂ ਵਾਂ, ਜਿਹੜੀਆਂ ਦਿਨ ਰਾਤ ਪੈਟਰੋਲਿੰਗ ਕਰਦੀਆਂ ਵਾ, ਬਰਡਸ ਦੀ ਦੇਖ ਰੇਖ ਕਰਦੀਆਂ ਕਿ ਬਾਹਰੋਂ ਕੋਈ ਵੀ ਇਨਸਾਨ ਜਿਹੜਾ ਇਹਨਾਂ ਨੂੰ ਡਿਸਟਰਬ ਨਾ ਕਰੇ ਜਾਂ ਕਿਸੇ ਤਰ੍ਹਾਂ ਦੀ ਵੀ ਇਹਨਾਂ ਨੂੰ ਹਾਨੀ ਨਾ ਪਹੁੰਚਾਏ। ਔਰ ਜਿਹੜੇ ਮੈਂ ਪਿੰਡਾਂ ਦੀ ਗੱਲ ਕਰ ਰਿਹਾ ਵਾਂ, ਪੰਜ ਪਿੰਡਾਂ ਦੀ, ਉਹ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਵੀ ਸਾਡੇ ਡਿਪਾਰਟਮੈਂਟ ਦਾ, ਸਰਕਾਰ ਦਾ ਬਹੁਤ ਸਹਿਯੋਗ ਦਿੰਦੇ ਨੇ। ਸਾਨੂੰ ਦਿਨ ਵੇਲੇ ਲੋੜ ਪੈਂਦੀ ਹੈ ਤੇ ਦਿਨ ਵੇਲੇ ਉਹ ਆ ਜਾਂਦੇ ਨੇ। ਅਗਰ ਰਾਤ ਨੂੰ ਸਾਨੂੰ ਕਿਸੇ ਪਿੰਡ ਦੇ ਵਿੱਚ ਕਿਸੇ ਵੀ ਇਨਸਾਨ ਦੀ ਜ਼ਰੂਰਤ ਪੈਂਦੀ ਹੈ ਤੇ ਪਿੰਡ ਵਾਲੇ ਉਹ ਰਾਤ ਨੂੰ ਵੀ ਸਾਡੀ ਮਦਦ ਕਰਦੇ ਨੇ। ਇਹ ਸਾਡੇ ਨਾਲ ਆ ਧੀਰ ਸਿੰਘ ਜੀ ਨੇ, ਇਹਨਾਂ ਦਾ ਇੱਥੇ ਹੀ ਹੈ ਪਿੰਡ ਡਾਲਾ, ਔਰ ਇਹ ਵੀ ਦਿਨ ਰਾਤ ਜਿਹੜਾ ਵਾ ਇੱਥੇ ਸੇਵਾ ਕਰਦੇ ਨੇ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਡਿਸਟਰਬੈਂਸ ਜਾਂ ਕੋਈ ਕ੍ਰਾਈਮ ਹੁੰਦਾ ਤੇ ਉਹਨੂੰ ਇਹ ਰੋਕਦੇ ਨੇ।
ਰੌਣਕ ਪੰਛੀਆਂ ਨਾਲ ਬਣੀ ਹੋਈ ਹੈ ਏਰੀਏ ਦੀ, ਜਿਸ ਵੇਲੇ ਵਾਪਸ ਚਲੇ ਜਾਂਦੇ ਆ ਉਸ ਵੇਲੇ ਫਿਰ ਕੀ ਹਾਲ ਹੁੰਦਾ ਇੱਥੇ ਦਾ?
ਹਾਂਜੀ, ਵੇਖੋ ਸਰ, ਇਹ ਜਿਹੜਾ ਵਾ 4 ਮਹੀਨੇ ਜਿਹੜੇ ਹੁਣ ਹੈਗੇ ਨੇ, ਇਹ ਤਾਂ ਬਹੁਤ ਰੌਣਕ ਵਾਲੇ ਆ, ਟੂਰਿਸਟ ਆਉਣਾ ਸ਼ੁਰੂ ਹੋ ਗਿਆ ਵਾ। 15 ਮਾਰਚ ਤੋਂ ਬਾਅਦ ਜਿਹੜੇ ਪੰਛੀ ਫਿਰ ਦੁਬਾਰਾ ਤੋਂ ਮਾਈਗ੍ਰੇਟ ਕਰ ਜਾਂਦੇ ਨੇ ਇੱਥੋਂ, ਆਪਣੇ ਆਪਣੇ ਜਿਹੜੇ ਆ ਦੇਸ਼ਾਂ ਨੂੰ ਪਰਤ ਜਾਂਦੇ ਨੇ ਤੇ ਫਿਰ ਉਹੀ ਸਰ ਸੁੰਨਮਸਾਨ ਹੋ ਜਾਂਦੀ ਹੈ, ਕਿਉਂਕਿ ਅੱਗੋਂ ਗਰਮੀ ਦੀ ਰੁੱਤ ਆ ਜਾਂਦੀ ਆ ਤੇ ਫਿਰ ਸਾਨੂੰ ਜਿਹੜੀ ਆ 5-6 ਮਹੀਨੇ ਵੇਟ ਰਹਿੰਦੀ ਆ ਕਿ ਦੁਬਾਰਾ ਬਰਡਸ ਆਉਣਗੇ ਤੇ ਦੁਬਾਰਾ ਰੌਣਕਾਂ ਲੱਗਣਗੀਆਂ।
ਫਿਰ ਇਹ ਜਿਹੜਾ ਜੋੜਾ ਇੱਥੇ ਰਹਿ ਰਿਹਾ, ਉਹ ਇਕੱਲਾ ਹੀ ਇੱਥੇ ਰਹਿੰਦਾ ਫਿਰ?
ਹਾਂਜੀ, ਉਹ ਸਰ ਹਾਂ, ਉਹ ਇਕੱਲਾ ਹੀ ਇੱਥੇ ਰਹਿੰਦਾ ਆ, ਉਹ ਵਾਪਸ ਨਹੀਂ ਗਿਆ। ਉਹਨਾਂ ਦੇ ਦੋ ਛੋਟੇ ਛੋਟੇ ਹੁਣ ਨਾਲ ਬੇਬੀਜ਼ ਵੀ ਹੈਗੇ ਆ।
ਉਹਨਾਂ ਦੀ ਫਿਰ 6 ਮਹੀਨੇ ਉਹਨਾਂ ਦੀ ਦੇਖ ਰੇਖ ਕਰਦੇ ਰਹਿੰਦੇ ਦੋਵਾਂ ਦੀ।
ਹਾਂਜੀ, ਬਿਲਕੁਲ ਜੀ। ਫਿਰ ਸਾਨੂੰ ਉਹਨਾਂ ਦੀ ਤਾਂਘ ਹੁੰਦੀ ਆ ਕਿ ਅੱਜ ਉਹ ਕਿੱਧਰ ਬੈਠੇ ਆ, ਹੁਣ ਉਹ ਕਿੱਥੇ ਬੈਠੇ ਨੇ। ਔਰ ਜਿਹੜੇ ਮੈਂ ਪਿੰਡ ਵਾਲਿਆਂ ਦੀ ਗੱਲ ਕਰ ਰਿਹਾ ਵਾਂ, ਜਿਵੇਂ ਕਿ ਇੱਥੋਂ ਦੇ ਲੋਕਲ ਨੇ, ਪਿੰਡ ਵਾਲੇ ਲੋਕ ਵੀ ਸਾਨੂੰ ਦੱਸਦੇ ਰਹਿੰਦੇ ਨੇ ਕਿ ਅੱਜ ਉਹ ਮਗਰ ਮੁੱਦੀਆਂ ਵੇਖਿਆ ਗਿਆ ਆ, ਅੱਜ ਉਹ ਕੇਸ਼ੋਪੁਰ 'ਚ ਵੇਖਿਆ ਗਿਆ ਆ, ਅੱਜ ਉਹ ਜੀ ਸ਼ਾਲਾ ਪੱਤਾ ਨੇ ਜਿਹੜੀ ਵੈਟਲੈਂਡ ਆ ਉੱਧਰ ਗਏ ਹੋਏ ਨੇ। ਇੱਦਾਂ ਸਾਨੂੰ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਉਹਨਾਂ ਬਾਰੇ।